ਕਿਉਂਕਿ ਕਣਕਾਂ ਦਾ ਵਾਢੀ ਦਾ ਜ਼ੋਰ ਹੈ ਤੇ ਖਾਸ ਕਰਕੇ ਕਣਕ ਵੱਢੀ ਤੇ ਜਾਣੀ ਹੈ, ਕਣਕ ਸਾਂਭੀ ਕਿਵੇਂ ਜਾਣੀ ਹੈ, ਇਹਦੇ ਤੇ ਆਪਾਂ ਪਰਸੋਂ ਵੀ ਗੱਲ ਕੀਤੀ, ਕੱਲ੍ਹ ਵੀ ਗੱਲ ਕੀਤੀ, ਸਾਈਲੋ ਸਿਸਟਮ ਦਾ ਵਿੱਚ ਜ਼ਿਕਰ ਆ ਰਿਹਾ ਸੀ। ਕੱਲ੍ਹ ਆਪਾਂ ਨੂੰ ਥੋੜ੍ਹੀ ਜਿਹੀ ਇੱਕ ਸੋ ਮਿਲੀ ਸੀ ਕਿ ਭਾਈ ਸਾਈਲੋ ਵਾਲਾ ਕੰਮ ਇਹਨਾਂ ਨੇ ਕਰ ਦੇਣਾ ਸ਼ੁਰੂ
ਆ ਇੱਕ ਏਜੰਸੀ ਨੂੰ ਕਹਿ ਦਿੱਤਾ ਕਿ ਸਾਈਲੋ ਚਲਾਓ।
ਜੀ।
ਹਾਂਜੀ ਹਾਂਜੀ,
ਤੇ ਹੁਣ ਕਟਾਰੂਚੱਕ ਸਾਹਿਬ ਕਹਿ ਰਹੇ ਨੇ ਕਿ ਵਰਕਾ ਹੀ ਪਾੜ ਦਿਓ, ਇਹ ਨਹੀਂ ਚੱਲਣਾ ਕੰਮ। ਇਹ ਕੀ ਬਣਿਆ ਹੋਇਆ ਇਹਦੇ 'ਚ?
ਬਸ ਉਹੀ ਗੱਲ ਹੈ ਨਾ ਦੁਬਿਧਾ ਵੀ ਮੰਡੀਆਂ 'ਚ ਦੋ ਹੀ ਚੀਜ਼ਾਂ ਫਿਰਦੀਆਂ ਕਿ ਜਾਂ ਤੇ ਚਿੱਟੇ ਲੀੜੇ ਧਾਰੀ ਜਿਹੜੇ ਆ ਨੇਤਾ ਖੱਦਰਧਾਰੀ ਤੇ ਜਾਂ ਦੁਬਿਧਾ।
ਜੀ। ਹੂੰ ਹੂੰ ਜੀ।
ਹੁਣ ਦੇਖੋ ਖਰੀਦ ਚੱਲ ਤੇ ਪਈ ਹੈ, ਮੈਂ ਐਵੇਂ ਕਹਾਂ ਕਿਉਂਕਿ ਮੈਥੋਂ ਪਤਾ ਕੀ ਹੈ, ਅੰਨਾ ਝੂਠ ਨਹੀਂ ਮਾਰਿਆ ਜਾਂਦਾ ਜੀ ਕਿ ਅੰਨ੍ਹੇਵਾਹ ਝੂਠ ਹੀ ਮਾਰੀ ਚਲੋ, ਅੰਨ੍ਹੇਵਾਹ ਆਲੋਚਨਾ ਹੀ ਕਰੀ ਚਲੋ।
ਹੂੰ ਹੂੰ ਜੀ।
ਖਰੀਦ ਦਾ ਕੰਮ ਤੇ ਚੱਲਿਆ ਪਿਛਲੇ ਇੱਕ ਦੋ ਦਿਨ ਤੋਂ, ਭਾਅ ਲੱਗ ਰਹੇ ਆ, ਲਿਫਟਿੰਗ ਵੀ ਗੱਡੀਆਂ ਪੁਕਾਰੀਆਂ ਜਾਣੀਆਂ ਸ਼ੁਰੂ ਹੋ ਗਈਆਂ।
ਹੂੰ ਜੀ।
ਪੁਕਾਰੀਆਂ ਜਾਣ ਦਾ ਮਤਲਬ ਕਿ ਟਰੱਕ ਯੂਨੀਅਨਾਂ ਚੋਂ ਟਰੱਕ ਜਿਹੜੇ ਆ ਉਹ ਮੰਡੀਆਂ ਨੂੰ ਤੁਰ ਪਏ ਨੇ।
ਹੂੰ
ਇਹਦਾ ਮਤਲਬ ਕਿ ਖਰੀਦ ਤੇ ਲਿਫਟਿੰਗ ਦਾ ਕੰਮ ਸ਼ੁਰੂ ਹੋ ਗਿਆ।
ਸ਼ੁਰੂ ਹੋ ਗਿਆ ਜੀ।
ਹਾਂ, ਉਹ ਕਿੰਨਾ ਕੁ ਸੁਚਾਰੂ ਢੰਗ ਨਾਲ ਚੱਲਦਾ ਹੈ, ਕਿੰਨਾ ਕੁ ਮਤਲਬ ਕਿ ਤੇਜ਼ੀ ਨਾਲ ਚੱਲਦਾ, ਆਪਾਂ ਉਸ ਚੀਜ਼ ਤੇ ਥੋੜਾ ਇੰਤਜ਼ਾਰ ਕਰੀਏ।
ਜੀ ਜੀ ਜੀ। ਇਕੱਠਾ ਜ਼ੋਰ ਜਿਹਾ ਪਏਗਾ ਉਦੋਂ ਖੈਰ ਪਤਾ ਲੱਗਦਾ ਕਿ ਮੈਨੇਜਮੈਂਟ ਦਾ ਕੀ ਬਣਿਆ।
ਪਰ ਹਾਂਜੀ, ਪਰ ਸਾਈਲੋ ਵਾਲਾ ਸਿਸਟਮ ਹੈ ਨਾ ਜਿਹੜਾ, ਕਟਾਰੂਚੱਕ ਜੋ ਕਹਿ ਰਹੇ ਆ, ਉਹ ਕਹਿ ਰਹੇ ਆ ਕਿ ਦੇਖੋ ਸਰਕਾਰ ਸਾਈਲੋ ਨਹੀਂ ਬਣਾਏਗੀ। ਉਹ ਇਸ ਪਾਸਿਓਂ ਕਹਿ ਰਹੇ ਨੇ ਕਿ ਨਾ ਤਾਂ ਅਸੀਂ ਕੋਈ ਠੇਕੇ ਤੇ ਲੈਣਾ, ਨਾ ਸਰਕਾਰ ਆਪ ਬਣਾਊਗੀ।
ਜੀ। ਹੂੰ ਜੀ।
ਉਹ ਇਹ ਨਹੀਂ ਦੱਸ ਰਹੇ ਕਿ FCI ਨੇ ਜਿਹੜੇ ਬਣਾ ਲਏ ਆ ਕਿ ਤੁਸੀਂ ਉਹਨਾਂ 'ਚ ਕਣਕ ਲਵਾਉਣ ਜਾ ਰਹੇ ਹੋ ਇੱਕ ਖਰੀਦ ਏਜੰਸੀ ਦੇ ਥਰੂ, ਤਾਂ ਮਤਲਬ ਕਿ ਸਾਈਲੋ ਸਿਸਟਮ ਜਦੋਂ ਚੱਲ ਹੀ ਪਿਆ ਤਾਂ ਫਿਰ ਸਰਕਾਰ ਆਪਦਾ ਬਣਾਵੇ ਨਾ ਬਣਾਵੇ ਉਹਦਾ ਕੀ ਫਰਕ ਪੈਂਦਾ ਜੀ।
ਹੂੰ ਜੀ। ਹੂੰ ਜੀ। ਬਣੇ ਬਣਾਏ ਮਿਲ ਗਿਆ ਤਾਂ ਫਿਰ ਬਣਾਉਣ ਦੀ ਵੀ ਬਹੁਤੇ ਕੀ ਲੋੜ ਹੈ।
ਮੈਂ ਸਰ ਵਾਰ-ਵਾਰ ਕਹਿੰਦਾ ਕਿ ਇਹ ਇਸ ਤਰ੍ਹਾਂ ਦੀ ਪ੍ਰਥਾ ਨੂੰ, ਇਸ ਤਰ੍ਹਾਂ ਦੀ ਰੀਤ ਨੂੰ ਨਹੀਂ ਬਦਲਣਾ ਚਾਹੁੰਦੇ। ਇਹਨਾਂ ਨੇ ਜਿਹੜਾ ਹਵਾਲਾ ਦਿੱਤਾ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦਿੰਦਾ ਜੀ।
ਹੂੰ ਜੀ।
ਹੁਣ 46 ਪੈਸੇ ਦਾਮੀ ਹੈ ਸ਼ਾਇਦ ਆੜ੍ਹਤੀਏ ਦੀ, ਠੀਕ ਹੈ ਜੀ।
ਹੂੰ
ਇਹਨੂੰ ਇਦਾਂ ਲਾ ਲਓ ਕਿ ਕੁਆਂਟਲ ਦਾਣੇ ਗਏ ਆ ਤੇ 46 ਪੈਸੇ ਉਹਦੀ ਦਾਮੀ ਬਣ ਗਈ, ਇਦਾਂ ਲਾ ਲਓ, ਬੜਾ ਸਿੰਪਲ ਤੁਹਾਨੂੰ ਫਾਰਮੂਲਾ ਦੇ ਦਿੰਦਾ।
ਜੀ। ਹੂੰ ਸਿੰਪਲ ਬਿਲਕੁਲ ਆਸਾਨ ਜੀ ਗੱਲ ਜੀ।
ਸਾਈਲੋ ਵਾਲੇ ਕਹਿੰਦੇ ਕਿ ਅਸੀਂ ਉੱਕਾ ਪੁੱਕਾ 25 ਦੇਣਾ।
ਹੂੰ
ਉਹਦਾ ਕਾਰਨ ਹੈ ਕਿ ਤੁਹਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ, ਨਾ ਤੁਸੀਂ ਬਈ ਕੋਈ ਇਹਦੇ ਤੇ ਪੱਖਾ ਲਾਉਣਾ ਹੈ, ਨਾ ਕੋਈ ਤੁਸੀਂ ਇਹਦੇ ਤੇ ਕੋਈ ਲਵਾਉਣ ਦਾ ਕੰਮ ਕਰਨਾ, ਉਹ ਸਾਰਾ ਸਾਡਾ ਹੈ ਤੇ ਤੁਸੀਂ 25 ਲੈ ਲਓ।
ਹੂੰ ਜੀ। ਹੂੰ
ਸਰ ਆੜ੍ਹਤੀਏ ਨੂੰ ਸਾਰੇ ਖਰਚੇ ਕਰਕੇ, ਲੇਬਰ ਤੋਂ ਲੈ ਕੇ ਜੋ ਵੀ ਖਰਚਾ ਪੈਂਦਾ, ਡਾਲਾ ਸ਼ਾਲਾ, ਕਈ ਵਾਰ 500 700 ਡਰਾਈਵਰ ਨੂੰ ਵੀ ਦੇਣੇ, ਬਹੁਤ ਖਰਚੇ ਆ ਜੋ ਸਾਰੇ ਕੱਢ ਕੇ ਤੁਹਾਨੂੰ ਇੱਕ ਮੈਂ ਮੋਟੇ ਦੇ ਤੌਰ ਤੇ ਕਹਾਂ ਕਿ 30-32% ਤੇ ਆੜ੍ਹਤੀਆ ਰਾਜੀ ਹੈ ਪੰਜਾਬ ਦਾ।
ਹੂੰ ਹੂੰ ਜੀ। ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਗਿਣਨ ਲੱਗੇ ਤੇ ਬਹੁਤ ਬਣਦਾ। ਹੂੰ ਹੂੰ ਜੀ।
30-32 100 ਚ ਆਪਾਂ ਕਹਿ ਰਹੇ ਨੇ 46 ਲੈਂਦੇ ਆ, ਖਰਚੇ ਉਹਨਾਂ ਨੂੰ ਦੂਜੇ ਪੈਂਦੇ ਆ ਜਿਹੜੇ ਉਹਨਾਂ ਦੇ ਕੋਲ 30-32 ਪੇਟੇ ਪੈਂਦੇ ਨੇ।
ਹੂੰ ਹੂੰ ਜੀ। ਜੀ। ਹੂੰ ਹੂੰ
ਤੇ ਉਹ ਕਹਿੰਦੇ ਕਿ 30 32 ਤੇ ਸੌਖੇ ਹੋ ਜਾਵਾਂਗੇ, ਸਾਡੀ ਟੈਨਸ਼ਨ ਘਟ ਜੂ, ਪੈਸਾ ਉਨਾ ਹੀ ਆਉਣਾ।
ਟੈਨਸ਼ਨ ਮੁੱਕ ਜੂ। ਜੀ।
ਉਹ 25 ਤੇ ਅੜੇ ਆ। ਤੇ ਫਰਜ਼ ਕਰੋ ਕੱਲ ਨੂੰ ਉਹ 5-7 ਵਧਾ ਦੇਣ, ਆੜ੍ਹਤੀਏ ਰਾਜ਼ੀ ਹੋ ਜਾਣ, ਕਿਸਾਨ ਵੀ ਕਵੇ ਕਿ ਮੈਂ ਗਿਆ ਤੇ ਟਰਾਲੀ ਸੁੱਟ ਕੇ ਆ ਗਿਆ, ਫਿਰ ਤੁਸੀਂ ਉਹ ਕਹਿ ਦੇਣਾ ਕਿ ਅਸੀਂ ਉਹ ਜਿਹੜਾ ਵਰਕਾ ਪਾੜਿਆ ਸੀ ਉਹਨੂੰ ਜੋੜਨ ਲੱਗੇ ਆ, ਇਹਨੂੰ ਮੰਡੀ ਯਾਰਡ ਦਾ ਦਰਜਾ ਦੇ ਦਿੰਦੇ ਆ ਜਾਂ ਸਾਈਲੋ ਚੱਲ ਪੈਣਗੇ।
ਜੀ। ਹੂੰ। ਸਭ ਠੀਕ ਠੀਕ ਹੈ ਹੂੰ। ਜੀ।
ਸਰ, ਇਹ ਇਦਾਂ ਹੋਏਗਾ ਨਹੀਂ ਜਲਦੀ। ਕਿਉਂ? ਕਿਉਂਕਿ ਮੈਂ ਤੁਹਾਨੂੰ ਦੱਸ ਦਿੰਨਾ ਸਭ, ਇਹ ਇੱਕ ਨਾ ਬਹੁਤ ਵੱਡੀ ਖੇਡ ਹੈ, ਬਹੁਤ ਵੱਡੀ ਖੇਡ ਹੈ।
ਹੂੰ।
ਕਣਕ ਖੁੱਲੇ 'ਚ ਲੱਗਣੀ, ਉਹਦੀ ਚੋਰੀ ਹੋਣੀ, ਆੜ੍ਹਤੀਆਂ ਦੇ ਜ਼ਰੀਏ ਵਿਕਣੀ, ਸਾਰਾ ਕੁਝ ਇੱਕ ਬਹੁਤ ਵੱਡੀ ਖੇਡ ਆ ਇਹ।
ਹੂੰ। ਜੀ। ਪੂਰਾ ਇੱਕ ਤੰਤਰ ਹੈ, ਪੂਰਾ ਸਿਸਟਮ।
ਬਹੁਤ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਇਸ ਖੇਡ ਦੇ ਖਿਡਾਰੀਆਂ ਨੇ। ਡਾਈਵਰਸਿਫਿਕੇਸ਼ਨ ਭੁੱਲ ਹੀ ਜਾਓ ਤੁਸੀਂ।
ਜੀ, ਬਿਲਕੁਲ ਨੇੜੇ ਤੇੜੇ ਹੀ ਨਹੀਂ ਹੋ ਸਕਦਾ।
CCL ਹੈ ਜਦੋਂ ਤੱਕ ਇਹ ਚੋਰੀ ਦਾ ਸਾਧਨ ਹੈ, ਭੁੱਲ ਹੀ ਜਾਓ ਕਿ ਕਿਸਾਨ ਦਾ ਭਲਾ ਕਰ ਦੇਣਗੇ ਸਰ।
ਹੂੰ।
ਇੱਕੋ ਇੱਕ ਮੈਂ ਦੁਨੀਆ ਦਾ ਸੱਚ ਬੋਲਣ ਲੱਗਾ, ਕਿਸਾਨ ਨੂੰ ਖਾਧੇ ਤੋਂ ਬਿਨਾਂ ਇਹ ਬਚ ਹੀ ਨਹੀਂ ਸਕਦੇ ਸਾਹਿਬ।
ਜੀ।
ਇਹ ਇੱਕ ਸੱਚ ਹੈ, ਯੂਨੀਵਰਸਲ ਟਰੁੱਥ ਹੈ, ਕੋਈ ਮੰਨੇ ਕੋਈ ਨਾ ਮੰਨੇ, ਕਿਸਾਨ ਨੂੰ ਖਾਧੇ ਬਗੈਰ ਇਹਨਾਂ ਦੀ ਸਰਵਾਈਵਲ ਨਹੀਂ ਹੈ।
ਹੂੰ। ਜੀ।
ਚਾਹੇ ਉਹ ਕੋਈ ਸਰਕਾਰ 'ਚ ਬੈਠਾ ਕੋਈ ਵੀ ਆ, ਸੋ ਚਾਹੇ ਹੁਣ ਚਲੋ ਕੀ ਨਾਂ ਲੈਣਾ ਆ, ਚਾਹੇ ਕੋਈ ਵੀ ਆ, ਕੋਈ ਦੁੱਕੀ ਆ, ਕੋਈ ਤਿੱਕੀ ਆ, ਕੋਈ ਯੱਕਾ, ਕੋਈ ਬਾਦਸ਼ਾਹ, ਕੋਈ ਗੋਲਾ, ਕੋਈ ਬੇਗੀ ਆ, ਸਾਰੇ ਲਾ ਲਓ ਵਿੱਚ ਕਿ ਜਿਹੜੇ ਜਿਹੜੇ ਉਹ ਇਹਦਾ ਮਾਸ ਖਾ ਕੇ ਹੀ ਜਿਉਂਦਾ ਰਹਿ ਸਕਦੇ ਆ।
ਹੂੰ ਹੂੰ। ਜੀ। ਹੂੰ। ਜੀ ਜੀ ਜੀ। ਹੂੰ।
ਸੋ ਇਸ ਕਰਕੇ ਇਹਨਾਂ ਨੇ ਵਿਵਸਥਾ ਜਿਹੜੀ ਹੈ ਨਾ, ਜਿੰਨਾ ਚਿਰ ਇਹ ਰੁੜਦੀ ਆ ਇਹ ਰੇੜਨਗੇ, ਪਰ ਸਾਈਲੋ ਸਿਸਟਮ ਇੱਕ ਤਰ੍ਹਾਂ ਨਾਲ ਇਨਡਾਇਰੈਕਟਲੀ ਚੱਲੇਗਾ।
ਜੀ। ਹੂੰ।
ਐਤਕੀ ਤੁਸੀਂ ਦੇਖਣਾ ਆਪਣੇ ਮਲੋਟ ਦੋ ਬਣ ਗਏ ਨੇ ਮੇਰੇ ਖਿਆਲ ਦੇ ਨਾਲ ਨੇੜੇ ਤੇੜੇ, ਤਾਂ ਉਹ ਕਣਕ ਖਿੱਚ ਕੇ ਲੈ ਜਾਣਗੇ, ਮੰਡੀ ਦਾ ਇੱਕ ਹਿੱਸਾ ਹੀ ਲੈ ਜਾਣਗੇ ਉਹ ਹੌਲੀ ਹੌਲੀ ਹੌਲੀ।
ਜੀ। ਹੂੰ। ਲੈ ਜਾਣਗੇ, ਬਿਲਕੁਲ।
ਮੈਂ ਜਿਵੇਂ ਤੁਹਾਨੂੰ ਕਿਹਾ, ਜੇ ਆੜ੍ਹਤੀਆਂ ਦੀ ਸੈਟਿੰਗ ਵਹਿ ਗਈ, ਆੜ੍ਹਤੀਏ ਦੇ ਨਾਲ ਹੀ ਫਾਰਮਰ ਜੁੜਿਆ ਹੁੰਦਾ ਜੀ, ਬਹੁਤ ਹੱਦ ਤੱਕ ਉਹ ਰਾਜ਼ੀ ਕਰ ਲੈਂਦਾ ਉਹ, ਕਿਉਂਕਿ ਉਹਦਾ ਸਿਸਟਮ ਜਿਹੜਾ ਹੈ ਨਾ ਉਹ ਆੜ੍ਹਤੀਏ ਨਾਲ ਜੁੜਿਆ ਹੁੰਦਾ ਹੈ।
ਹੂੰ। ਜੀ। ਬਿਲਕੁਲ। ਹੂੰ।
ਤੋ ਇਸ ਕਰਕੇ ਮੈਨੂੰ ਲੱਗਦਾ ਕਿ ਠੀਕ ਹੈ, ਇਹਨਾਂ ਨੇ ਵਰਕਾ ਪਾੜ ਜ਼ਰੂਰ ਦਿੱਤਾ ਹੈ, ਪਰ ਪਤਾ ਨਹੀਂ ਕਿਸ ਮੋੜ ਤੇ ਜਾ ਕੇ ਉਸ ਵਰਕੇ ਨੂੰ ਜੋੜਨ ਦੀ ਵੀ ਜ਼ਰੂਰਤ ਪੈ ਜਾਵੇ ਜਾਂ ਇਹ ਜੋੜਦੇ ਨਜ਼ਰ ਆਉਣ।
ਜੀ। ਹੂੰ।
ਤੇ ਇਹਨਾਂ ਨੇ ਜਿਹੜਾ ਹਵਾਲਾ ਦਿੱਤਾ, ਮੈਂ ਤੁਹਾਨੂੰ ਹਵਾਲੇ ਦੀ ਅਸਲੀਅਤ ਵੀ ਦੱਸ ਦਿੱਤੀ ਹੈ ਜੀ।
ਜੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਜੀ। ਮਲੂਕ ਸਿੰਘ ਜੀ ਕਹਿ ਰਹੇ ਕਿ ਸਾਡੇ ਪਿੰਡ ਕੋਲ ਵੀ ਲੱਗ ਰਿਹਾ ਸੈਲੋ ਤੇ ਬਈ ਇਹ ਤੇ ਲੱਗਣੇ ਆ ਹੁਣ ਜਿਸ ਤਰ੍ਹਾਂ
ਤੇ ਔਰ ਸਾਈਲੋ, ਉਹਦੇ ਸਾਈਲੋ ਦੇ ਵਿੱਚ ਮੈਨੂੰ ਦੱਸੋ ਤੂੜੀ ਭਰਨੀ ਉਹਨਾਂ ਨੇ, ਸਾਈਲੋ 'ਚ ਆਹੀ ਕਰਨਾ ਹੈ।
ਹੂੰ, ਆਹੀ ਕਰਨਾ ਜੀ।
ਸਰ, ਭਾਰਤ ਸਰਕਾਰ ਨੂੰ ਇਸ ਗੇਮ ਦਾ ਪਤਾ ਲੱਗ ਗਿਆ, ਸਾਰੀ ਇਸ ਖੇਡ ਦਾ ਪਤਾ ਲੱਗ ਗਿਆ।
ਹੂੰ। ਜੀ।
31,000 ਕਰੋੜ ਦਾ ਕੀ ਰੌਲਾ ਸੀਗਾ, ਕਦੇ ਸੋਚਿਆ ਪੰਜਾਬੀਆਂ ਨੇ? ਕਦੇ 31,000 ਕਰੋੜ ਦਾ ਅਸੀਂ 55,000 ਕਰੋੜ ਲਗਭਗ ਭਰਨਾ ਹੈ।
ਹੂੰ।
31,000 ਕਰੋੜ ਦੀ ਹੇਰਾਫੇਰੀ ਹੋਈ, ਕਿਸੇ ਨੇ ਵੀ ਕੀਤੀ, A B C ਜੋ ਮਰਜ਼ੀ ਆ, 90 ਦੇ ਦਹਾਕੇ ਤੋਂ ਚੱਲੀ, ਅਕਾਲੀ ਰਾਜ ਦੇ ਅੰਤ ਤੱਕ ਆਈ।
ਜੀ। ਹੂੰ ਹੂੰ। ਜੀ।
ਤਾਂ ਉਹਦੇ 'ਚ ਕੀ ਸੀ? ਆਹੀ ਟਰਾਂਸਪੋਰਟੇਸ਼ਨ ਦੇ ਵਿੱਚ ਜਾਂ ਜੋ ਖਰੀਦ ਦੇ ਵਿੱਚ CCL ਦਿੱਤੀ ਸੀ, ਜੋ ਉਹਦੇ 'ਚ ਬੇਨਿਯਮੀ ਜਾਂ ਖਾਮੀ ਸੀ, ਉਹਨਾਂ ਨੇ ਸਾਰਾ ਬੈਲੈਂਸ ਸ਼ੀਟ ਤੇ ਚੈੱਕ ਕਰਕੇ ਤੁਹਾਡੇ ਸਾਹਮਣੇ ਫਰਲਾ ਭੇਜਤਾ।
ਹੂੰ। ਜੀ। ਹੂੰ।
31,000 ਕਰੋੜ ਵੜਦਾ ਕਰਕੇ ਇੰਨਾ ਇਹਦਾ ਵਿਆਜ ਆ, ਇਹ ਭਰੋ ਕਿਸ਼ਤਾਂ।
ਹੂੰ।
ਸਰ, ਪੰਜਾਬ ਨੂੰ ਮਤਲਬ ਕਿ ਉਹਦਾ 31,000 ਕਰੋੜ ਦਾ ਕਿੰਨਾ ਭਰਨਾ ਪੈਣਾ? 50,000 ਕਰੋੜ ਤੋਂ ਉੱਤੇ, ਮਤਲਬ ਕਿ ਇੱਕ ਅੰਦਾਜ਼ੇ ਨਾਲ ਮੈਂ ਰਕਮ ਦੱਸ ਰਿਹਾ, ਉਹ ਭਰਨਾ ਪੈਣਾ।
ਜੀ। ਜੀ ਜੀ ਜੀ। ਹੂੰ।
ਚੋਰੀ ਕਿਸੇ ਨੇ ਕੀਤੀ, ਬੇਨਿਯਮੀ ਜਾਂ ਲਾਪਰਵਾਹੀ ਕਿਸੇ ਨੇ ਕੀਤੀ, ਭੁਗਤਣੀ ਕਿਹਨੇ ਆ?
20,000 ਕਰੋੜ ਵੇਖੋ ਤੁਸੀਂ ਹੋਰ ਭਰਨਾ ਪੈਣਾ। ਹੂੰ।
ਭੁਗਤਣੀ ਤੁਸੀਂ ਆ, ਮੈਂ ਆ, ਸਾਰਿਆਂ ਨੇ ਭੁਗਤਣੀ ਆ।
ਜੀ।
ਤਾਂ ਕੀ ਆ, ਉਹ ਅੱਜ ਵੀ ਜਾਰੀ ਆ।
ਹੂੰ।
ਮੈਂ ਤਾਂ ਕਹਿ ਰਿਹਾ ਡਾਈਵਰਸੀਫਿਕੇਸ਼ਨ ਭੁੱਲ ਜਾਓ। ਇੱਥੇ ਕੋਈ ਭਲਾ ਮਾਨਸ ਆਏਗਾ ਜਿਹਨੂੰ ਨਾ ਆਪਣੇ ਬੱਚਿਆਂ ਦੀ ਫਿਕਰ ਹੋਏਗੀ, ਨਾ ਮੁੜ ਕੇ ਬਣਨ ਦੀ ਫਿਕਰ ਹੋਏਗੀ, ਠੀਕ ਹੈ ਜੀ, ਉਹ ਸਾਰੇ ਸਿਸਟਮ ਨੂੰ ਛਿੱਤਰ ਨਾਲ ਸੁਧਾਰੇਗਾ।
ਹੂੰ। ਜੀ। ਹੂੰ।
ਜਿੰਨਾ ਚਿਰ ਇਹ ਇੱਥੇ ਛਿੱਤਰ ਨਹੀਂ ਵਰੇਗਾ ਨਾ ਚੋਰਾਂ ਦੇ,
ਜੀ ਜੀ ਜੀ। ਇਹਦਾ ਹੱਲ ਨਹੀਂ ਹੋਏਗਾ।
ਹੱਲ ਨਹੀਂ ਹੋਣਾ ਜੀ।
ਜੀ ਜੀ ਜੀ। ਬਿਲਕੁਲ ਮਿੰਟੂ ਜੀ, ਸਮਾਂ ਹੋ ਗਿਆ, ਪਰ ਮੈਂ ਥੋੜ੍ਹੀ ਜਿਹੀ ਗੱਲ ਹੋਰ ਪੁੱਛਣਾ, ਕਿਉਂਕਿ ਜਦੋਂ ਕਣਕ ਦਾ ਸਮੇਟਾ ਹੋਊਗਾ ਤੇ ਨਾਲ ਝੋਨੇ ਦੀ ਗੱਲ ਵੀ ਹੋਊਗੀ, ਪਰ ਖੇਤੀ ਮਾਹਰ ਦੱਸ ਰਹੇ ਨੇ ਵੀ ਜਿਹੜਾ ਅਗੇਤਾ ਝੋਨਾ ਲਾਉਣ ਵਾਲੀ ਜਿਹੜੀ ਪਰਮਿਸ਼ਨ ਸਰਕਾਰ ਦੇ ਰਹੀ ਹੈ, ਇਹ ਤੇ ਔਖਾ ਕੰਮ। ਤਾਂ ਇਹਦੇ 'ਚ ਕੀ ਹੈ, ਹੁਣ ਅਗੇਤਾ ਝੋਨਾ ਲਾਉਣ ਨਾਲ ਕੋਈ ਹੋਰ ਨੁਕਸਾਨ ਹੋ ਸਕਦਾ ਹੈ ਜਾਂ ਪਾਣੀ ਦੇ ਮਾਮਲੇ 'ਚ ਕੋਈ ਨੁਕਸਾਨ ਹੋ ਸਕਦਾ ਹੈ?
ਹਾਂਜੀ, ਉਹ ਸਾਈਲੋ ਦੀ ਗੱਲ ਚੱਲ ਰਹੀ ਹੈ, ਮੈਂ ਥੋੜਾ ਐਡ ਆਨ ਕਰ ਦੇਵਾਂ ਕਿ ਉਹ ਕੇਂਦਰ ਸਰਕਾਰ ਨੂੰ ਪਤਾ ਲੱਗ ਗਿਆ ਨਾ ਸਾਰੀਆਂ ਚੋਰ ਮੋਰੀਆਂ ਦਾ।
ਜੀ। ਹੂੰ, ਬਿਲਕੁਲ ਬਿਲਕੁਲ। ਹੂੰ।
ਉਹ ਕਹਿੰਦੇ ਕਿ ਚਲੋ ਠੀਕ ਆ, MSP ਤੇ ਦਿੱਤਾ ਬਗੈਰ ਸਰਨਾ ਨਹੀਂ, ਵੀਟ ਵੀ ਚੱਕਣਾ ਪੈਣਾ ਹੈ, ਕੁਝ ਚੀਜ਼ਾਂ 'ਚ ਕੰਪਰੋਮਾਈਜ਼ਡ ਹੋ ਜਾਂਦੇ, ਪਰ ਜਿੰਨੀ ਬਚਦੀ ਉਹ ਤੇ ਬਚਾ ਲਓ ਨਾ।
ਹੂੰ। <laughs> ਜੀ।
ਸਾਈਲੋ ਸਿਸਟਮ ਇਹ ਆ, ਸਾਈਲੋ ਸਿਸਟਮ ਐਕਚੁਅਲ 'ਚ ਇਹੋ ਆ ਕਿ ਭਾਈ ਜਿੰਨਾ ਵੀ ਬਚਾਅ ਹੁੰਦਾ ਨਾ ਇਹਨਾਂ ਤੋਂ ਬਚਾਓ, ਹਨਾ, ਬਚੋ ਜਿੰਨਾ ਬਚਿਆ ਜਾਂਦਾ।
ਹੂੰ। <laughs> ਬੜਾ ਗੱਬਾ ਸੁਭਾਅ ਚੱਕੀ ਫਿਰਦੇ ਆ।
ਉਹ ਹਾਲ ਹੈ ਜੀ। ਜੀ।
ਖੈਰ, ਥੋੜ੍ਹੀ ਜਿਹੀ ਜਾਣਕਾਰੀ ਜਾਂਦੇ ਜਾਂਦੇ ਹੋਰ ਦੇ ਦਿਓ ਭਾਈ ਪਾਣੀ ਬਾਰੇ ਤੇ ਝੋਨੇ ਦੀ ਜਿਹੜੀ ਅਗੇਤੀ ਜਿਹੜੀ ਬਿਜਾਨ ਵਾਲੀ ਹੈ।
ਹਾਂਜੀ, ਉਹ ਵਿਜੇ ਅਗਰਵਾਲ ਜੀ, ਮੈਂ ਮਤਲਬ ਕਿ 46 ਰੁਪੀਸ ਪਰ ਕੁਇੰਟਲ, ਹਾਂਜੀ, 100 ਤੋਂ ਆਪਾਂ 46 ਲਾਇਆ, ਉਹੀ ਇੱਕ ਮੋਟੇ ਤੌਰ ਤੇ ਗੱਲ, ਪੈਂਦ ਸੌ ਜੋ ਸਰਾਣੇ ਸੌ ਜੋ, ਆਪਾਂ 100 ਦਾ 46 ਲਾਇਆ ਕਿ 100 ਦੇ 46 ਮਿਲਨੇ ਉਹਨਾਂ ਨੂੰ, ਉਹ 25 ਦਿੰਦੇ ਆ।
ਹੂੰ ਹੂੰ ਹੂੰ। ਹੂੰ। ਜੀ।
ਉਹ 100 ਰੁਪਏ, ਉਹਨੂੰ 100 ਨੂੰ ਕੁਆਂਟਲ ਦੀ ਇਕਾਈ ਮੰਨ ਲਓ, 100 ਰੁਪਈਆ ਮੰਨ ਲਓ, ਕੁਝ ਵੀ ਮੰਨ ਲਓ ਸਾਹਿਬ, ਹਾਂ ਪਰਸੈਂਟੇਜ ਆ ਗਿਆ।
ਹੂੰ। ਜਦੋਂ ਪ੍ਰਤੀਸ਼ਤ ਆ ਗਿਆ ਤੇ ਫਿਰ ਉਹ ਇਕਾਈ 'ਚ ਹੀ ਹੋ ਗਿਆ ਉਹ ਜੀ, ਕੁਆਂਟਲ ਚ ਲਾ ਲਓ ਕਿਵੇਂ ਲਾ ਲਓ।
ਸਰ ਹੁਣ ਇਹ ਅਸੀਂ ਹੁਣ ਇੰਨੀ ਅਸੀਂ ਕਿਹੜਾ ਆੜਤ ਕੀਤੀ ਹੈ ਜੀ, ਜਾਂ ਸਾਡੇ ਕਿਹੜਾ ਪਿਓ ਦਾ ਤੇ ਆੜਤੀਏ ਸੀਗੇ ਅਸੀਂ ਤੇ ਬਸ ਮਤਲਬ ਕਿ ਮੋਟੇ ਤੌਰ ਤੇ ਕਹਿ ਲਓ ਕਿ ਹਿਸਾਬ ਕਿਤਾਬ ਜਿਹਾ ਲਾ ਲੈਂਦੇ ਆ ਕਿ ਇੰਨਾ ਕੁ ਬਣਦਾ।
ਜੀ। ਹੂੰ ਹੂੰ ਹੂੰ।
ਤੇ ਉਹਨੂੰ ਕਿਉਂਕਿ ਅਸੀਂ ਆਪਣੀ ਆਡੀਅੰਸ, ਤੁਸੀਂ ਤਾਂ ਹੋ ਸਕਦਾ ਆੜਤੀ ਤੇ ਮੁਨੀਮ ਹੋਵੋ ਜਾਂ ਖੁਦ ਆੜਤੀ ਹੋਵੋ, ਤੁਹਾਨੂੰ ਤੇ ਸਭ ਪਤਾ ਦਾਮੀ ਕੀ ਆ, ਭਾਅ ਕਿੱਦਾਂ ਲੱਗਣੇ ਆ।
ਹੂੰ ਹੂੰ ਜੀ। ਹੂੰ।
ਤਾਂ ਸਾਡੀ ਆਡੀਅੰਸ ਸਾਰੀ ਆੜਤ ਥੋੜੀ ਕਰਦੀ ਹੈ, ਅਸੀਂ ਉਹਨਾਂ ਨੂੰ ਦੱਸ ਦਈਏ ਕਿ ਬਸ 100 ਚੋਂ 46 ਕਹਿ ਲਓ ਕਿ ਉਹਨਾਂ ਦੇ ਆ ਜੀ, ਠੀਕ ਹੈ ਨਾ।
ਜੀ ਜੀ ਜੀ। <laughs> ਬਿਲਕੁਲ ਬਿਲਕੁਲ। ਹੂੰ। ਉਹ ਬਸ ਸਿੱਧੀ ਗੱਲ ਹੈ, ਇਹ ਤਾਂ ਸਾਫ਼ ਸਾਫ਼ ਸੌਖੀ ਜਿਹੀ ਗੱਲ ਹੈ।
ਹਾਂਜੀ, ਜੇ 100 ਕਿਲੋ ਦਾਣੇ ਉਹਨਾਂ ਨੇ ਤੋਲੇ ਆ ਤੇ 46 ਕਹਿ ਲਓ ਕਿ ਉਹਨਾਂ ਦੇ ਬਣ ਗਏ, ਰੁਪਈਏ ਬਣ ਗਏ ਜਾਂ ਪੈਸੇ ਕਹਿ ਲਓ ਜੀ ਜੋ।
ਹੂੰ। ਜੀ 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 ਜੀ।